ਮੇਰੇ ਪਿਓ ਦੀ ਰੰਨ।
ਖੜ ਜਾ, ਖੜ ਜਾ, ਤੇਰਾ ਬਾਜਾ।
ਓ ਓ।
ਹਾਏ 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 ਬਾਬਲਾ।
ਉਹ ਖੜੀ ਹੋ ਜਾ, ਖੜੀ ਹੋ ਜਾ। ਨਾ ਤੁਹਾਨੂੰ ਕਿਸੇ ਨੇ ਕਿਹਾ ਸੀ ਵੀ ਐਂ
ਬੱਕਰਾ ਕਿੱਟਾ ਮੇਰਾ ਤੋੜਤਾ ਵੇ।
ਓਹੋ।
ਕੀ ਚੜ ਗਿਆ ਪਲੇਗ ਨਿਕਲੀ ਵਾਲਾ। ਦੇਖ ਲੈ ਕਿਵੇਂ ਪਿਆਗਾ, ਦੇਖ ਤਾਂ ਸਹੀ, ਪਿਆ ਤਾਂ ਦੇਖ ਲੈ ਕਿਵੇਂ ਘੋੜੇ ਵੇਚ ਕੇ ਬੇੜੀ ਬੈਠੀ ਵਾਲਾ। ਬੈਠੋ ਹੋ ਬੈਠਾ, ਹੋ ਬੈਠਾ, ਕਿਵੇਂ ਪਿਆ ਪਾਸਾ ਚੱਕੀ ਤਾਂ ਤੇ ਕਿਉਂ ਵਿਚੋਲੇ ਨੇ ਕੀ ਮਾੜਾ ਕਰਤਾ?
ਫਿਰ ਬੇੜਾ ਬਹਿ ਜਾ ਇਹਦੇ ਵਿੱਚ।
ਡਾਂਗ ਦੀ
ਹੋਰ ਲਾ, ਹੋਰ ਲਾ, ਹੋਰ ਲਾ ਮੇਰੇ ਪਿਓ ਦੀ ਰੰਨ ਵੇ, ਹੋਰ ਲਾ ਮੇਰੇ ਪਿਓ ਦੀ ਰੰਨ ਵੇ, ਹੋਰ ਲਾ।
ਮੇਰੇ ਸਾਏ ਕੀ
ਲਾ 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 ਲਾ।
ਬੋਲੀ।
ਇਹ ਸਾਲਿਆਂ ਨੇ ਤਪਾ ਲਿਆ। ਉਹ ਸੁਣਦੀ ਨਹੀਂ?
ਹਾਂ।
ਉਹ ਆਪਣੇ ਵਾਲਾ ਬੱਟੜ ਕਿੱਥੇ ਆ?
ਪਤਾ ਨਹੀਂ ਕਿੱਧਰ ਗਿਆ, ਇੱਧਰ ਹੀ ਗਿਆਗਾ, ਪੈਸੇ ਮੰਗਦਾ ਸੀਗਾ ਮੇਰੇ ਤੋਂ, 50 ਰੁਪਏ ਲੈ ਕੇ ਵਗ ਗਿਆ।
ਕੋਈ ਨਹੀਂ, ਆਉਣਾ ਮੈਂ ਮੜਾ ਜਾ।
ਵੇ ਹੋ ਕੀ ਗਿਆ, ਦੱਸ ਤਾਂ ਦੇ।
ਉਹ ਹੋਣਾ ਕੀ ਐ, ਤੈਨੂੰ ਆ ਕੇ ਦੱਸਦਾ।
ਆ ਕੇ ਦੱਸ ਦਾਂਗਾ। ਕੀ ਕੰਡੇਰ ਬੀਜਤੀ ਇਹਨੇ, ਮਰ ਜਾਣਾ ਨਾ ਮੁੰਡਾ ਵੀ ਮੈਨੂੰ ਬਸ ਛੱਡ ਦੇ ਗੱਲਾਂ ਤਪਾ ਰੱਖਿਆਗਾ। ਹੁਣ ਲੈ ਮਾਂਗਰ ਗਿਆਗਾ ਉਹਦੇ, ਉਹ ਕੀ ਗਿਆ। ਚੱਲ ਕੁਛ ਮਰਜ਼ੀ ਹੋਵੇ, ਮੈਨੂੰ ਕੀ ਲੈਣਾ, ਸੌ ਕੰਮ ਹੁੰਦਾਗਾ ਪਿਓ ਪੁੱਤਾਂ ਨੂੰ।
ਆ ਪਿਆ ਮੇਰਾ ਸਾਲਾ, ਦੇਖ ਕਿਵੇਂ ਮੁੱਦਾ ਹੋਇਆ ਪਿਆ। ਓਏ ਓਏ ਰਾਹੁਲ, ਮੇਰੇ ਸਾਲੇ ਦਾ ਐ ਨਹੀਂ ਤੈਨੂੰ ਨਾ, ਤੈਨੂੰ ਮੇਰੇ ਸੜਕਣੇ ਦਿਆ ਨਾ, ਤੈਨੂੰ ਦਿਖਿਆ ਨਹੀਂ ਵੀ ਆਪਣਾ ਸਟਾਰਟਰ ਆ ਉਹ ਹੈ?
ਨਾ।
ਦਿਖਿਆ ਆ, ਛੱਡ ਇਹ ਚੋਦ, ਚੱਲ ਘਰੇ ਚੱਲ, ਚੱਲ ਘਰੇ ਚੱਲ, ਚੱਲ ਹੋ ਖੜਾ, ਹੋ ਖੜਾ, ਹੋ ਖੜਾ, ਹੋ ਖੜਾ, ਹੋ ਖੜਾ।
ਮੈਂ ਬਾਪੂ ਮੈਂ ਨਹੀਂ ਵੇਚਿਆ।
ਇਹ ਸੜਕਣੇ ਨੇ ਤਪਾ ਲਿਆ ਮੈਂ।
ਮੈਂ ਨਹੀਂ ਵੇਚਿਆ ਸਟਾਰਟਰ।
ਹੋਰ ਤੇਰਾ ਬਾਪ ਵੇਚ ਆਇਆ?
ਮੈਂ ਨਹੀਂ ਵੇਚਿਆ।
ਮੈਂ ਨਹੀਂ ਵੇਚਿਆ, ਮੈਂ ਨਹੀਂ ਵੇਚਿਆ। ਚੱਲ ਖੜਾ ਹੋ ਘਰੇ, ਚੱਲ ਚੱਲ, ਉਹ ਹੋ ਜਾ ਖੜਾ, ਪਾ ਚੱਪਲ। ਇਹ ਸਾਲੇ ਤੋਂ ਦੇਖ ਖੜਿਆ ਵੀ ਨਹੀਂ ਜਾਂਦਾ। ਚੱਲ।
ਬਾਪੂ ਮੈਂ ਨਹੀਂ ਵੇਚਿਆ ਸਟਾਰਟਰ।
ਦੇਖ ਮੇਰੇ ਸੜਕ ਨੇ ਆ ਗਈ ਨਾ ਗੱਲ ਜਮਾਨ ਤੇ, ਮੈਂ ਤਾਂ ਸਟਾਰਟਰ ਦਾ ਨਾਂ ਹੀ ਨਹੀਂ ਲਿਆ ਹੈ। ਚੋਰ ਦੇ ਪੈਰ ਨਹੀਂ ਹੁੰਦੇ। ਚੱਲ ਤੇਰੀ ਮੈਂ ਘਰੇ ਬਣਾਉਣਾ ਰੇਲ। ਚੱਲ ਕੇ।
ਮੈਂ ਤਾਂ ਖੇਤ ਗਿਆ ਸੀ।
ਖੇਤ ਗਿਆ ਤੀ ਨਾ, ਸਟਾਰਟਰ ਕੌਣ ਲੈ ਗਿਆ ਫਿਰ ਉੱਥੋਂ? ਆ ਪੈਸੇ ਕਿੱਥੋਂ ਆਏ ਨੇ?
ਪੈਸੇ ਦੇ ਦੇ।
ਆ ਪੈਸੇ ਕਿੱਥੋਂ ਆਏ ਨੇ?
ਗੋਲੀਆਂ ਲਿਆਉਂਗਾ।
ਗੋਲੀਆਂ ਲਿਆਉਂਗਾ ਜਾਂ ਗੋਲੀਆਂ ਤਾਂ ਤੈਨੂੰ ਮੈਂ ਦਿੰਨਾ।
ਉਹ ਪਾਪੇ ਜਲੂਸ ਨਾ ਕੱਢੀ ਕਰੇ।
ਆ ਗਏ।
ਲੈ ਆ ਲੈ, ਤੇਰੇ ਪੁੱਤ ਦੀ ਕਮਾਈ ਹੈ 150 ਰੁਪਈਆ।
150 ਰੁਪਈਆ?
ਹਾਂ।
ਨੀ ਮੈਂ ਮਰ ਜਾ, ਸਦਕੇ ਜਾਵਾਂ ਮੇਰੇ ਪੁੱਤ ਦੇ।
ਦੇਖ ਤਾਂ ਸਹੀ, ਦੇਖ ਕੀ ਖੁਸ਼ੀ ਹੋ ਰਹੀ ਹੈ, ਮੇਰਾ ਸਾਲਾ ਸਟਾਰਟਰ ਵੇਚ ਆਇਆ।
ਹਾਏ ਤੇਰਾ ਬੇੜਾ ਪੈ ਜਾ ਤੇਰਾ, ਮਰ ਜਾਣਿਆ ਹੈ।
ਦੇਖ ਮੇਰੇ ਸੜਕਨੇ ਨੇ ਲਹੂ ਪੀ ਲਿਆ।
ਹਾਏ ਵੇ ਸੱਚੀ ਸਟਾਰਟਰ ਵੇਚਣ ਲੱਗੇ ਵੇ?
ਹਾਏ ਵੀ ਮਰ ਜਾਣਾ।
ਉਹ ਆਪਣਾ ਵੇਚ ਆਇਆ ਖੋਲ ਕੇ।
ਆਪਣਾ ਵੇਚ ਆਇਆ?
ਹੋਰ।
ਮੈਨੂੰ ਤਾਂ ਐ ਦਿਮਾਗ ਤੇ ਕਿਸੇ ਦਾ ਵੇਚ ਆਇਆ, ਰੁੜ ਜਾਣਾ ਜਦ ਆਪਦਾ ਵੇਚਿਆ, ਕੱਲ ਨੂੰ ਬਗਾਨਾ ਵੀ ਵੇਚੇਗਾ ਤੂੰ ਤਾਂ।
ਨਾ।
ਕਹਿ ਤਾਂ 200 ਦੇ ਦੇ।
ਹੁਣ ਐਂ ਦੱਸ, ਆ 15-20 ਹਜ਼ਾਰ ਨੂੰ ਕੁੱਤਾ ਖੋਲ ਕੇ ਰੱਖਤਾ ਇਹਨੇ ਤਾਂ।
ਕਾਇਨੇ ਦਾ ਵੇਚ ਕੇ ਆਇਆ ਵੇ? 150 ਦਾ?
ਨਾ, 250 ਕਾ 100 ਕੀ ਗੋਲੀਆਂ ਲੈ 50 ਹੋਤੇ।
ਤੇਰਾ
ਹਾਏ ਤੇਰਾ ਸੱਤਿਆਨਾਸ਼ ਹੋ ਜੇ ਤੇਰਾ। ਐ ਵੇ ਐਦੂ ਤਾਂ ਨਾ ਤਾਂ ਹੀ ਕਿਹਾ ਕਿਸੇ ਨੇ, ਪੁੱਤ ਹੋਣ ਦਾ ਚੱਜ ਦੇ ਨਾਲ ਨਹੀਂ ਨਾ ਇਹ ਹੋਵੇ ਅਗਲਾ ਬੇਲਾਤੀ ਠੀਕ ਹੈਗਾ ਹੈ ਤੀ ਪੁੱਤ ਹੋਣ ਵੀ ਨਾ ਇਹ ਜੇ।
ਚੱਲ ਸਾਂਭ ਲੈ ਹੁਣ ਇਹਨੂੰ, ਸਾਂਭ ਲੈ, ਮੈਨੂੰ ਤਾਂ ਹੁਣ ਜਾਣਾ
ਦੇ ਪੈਸੇ ਤਾਂ ਦੇ ਦੇ।
ਤੂੰ ਕਿੱਧਰ ਉਜੜਦਾ ਬਹਿ ਜਾ।
ਪਊਗਾ, ਦੇਖਦਾ ਮੈਂ। ਉਹ ਮੈਂ ਕਬਾੜੀਏ ਦੇ ਦੇਖ ਕੇ ਆਉਣਾ। ਉਹ ਦੇਖ ਮਿਲ ਗਿਆ, ਕਿੱਥੇ ਸਟਾਰਟਰ ਮਿਲ ਗਿਆ, ਹੁਣ ਦੇਖ ਕੇ ਆਉਣਾ।
ਮਿਲ ਗਿਆ ਸਟਾਰਟਰ? ਹੈ ਰੇ, ਕੜੇ ਦੇਖ ਕੇ ਸਟਾਰਟਰ।
ਕਿਤੇ ਨਹੀਂ ਦੇਖ ਕੇ ਆਇਆ।
ਪੱਪੂ ਕਬਾੜੇ ਦੇ ਵਿੱਚ ਤਾਂ ਦੜਬੇ।
ਦਿੜਬੇ ਪਹੁੰਚਿਆ ਦੇਖ ਹੈ।
ਹਾਏ ਤੇਰਾ ਸੱਤਿਆਨਾਸ਼।
ਫਿਰ ਉਰੇ ਮੜਾ ਲੈਂਦੇ ਤਾਂ ਮੈਂ।
ਨਾ ਹੁਣ ਮੈਂ ਦਿੜਬੇ ਤੋਂ ਲੈ ਕੇ ਆਵਾਂ ਉਹਨੂੰ ਹੈ।
ਬਸ ਤੂੰ ਕਿਉਂ ਮਾਰਦਾ, ਤੂੰ ਕਿਉਂ ਮਾਰਦਾ?
ਮਾਰਦਾ ਹੋਰ ਇਹਦੇ
ਬਸ
ਹਾਂ,
ਹਾਰ ਪਾ ਦੇ।
ਕੋਈ ਨਾ,
ਪਤਾ ਕਿੰਨੇ ਦਾ ਲੈ ਤੇ ਕਿੰਨੇ ਦਾ ਵੇਚ ਗਿਆ ਬਾਪੂ?
ਕੋਈ ਨਾ, 250 ਦਾ ਕਹਿ ਵੇਚ ਕੇ ਆਇਆ।
ਆ ਤੇਰਾ ਬੇਰੇ ਬੇੜਾ ਤੇਰਾ ਮਲੰਗ।
ਬਸ ਕੋਈ ਨਾ,
ਅਰੇ 2500 ਦਾ ਸਟਾਰਟਰ 250 ਵੇਚਿਆ, ਨਾਲੇ ਤਾਰ ਵੀ ਵੇਚ ਕੇ ਆਇਆ ਨਾਲ।
ਬਸ ਬਸ
ਉਹ ਤੇਰੀ
ਬਸ
ਹੁਣ
ਬਣਾਉਣਾ ਏ ਮੋਟਰ, ਤੇਰੀ ਬਣਾਉ ਮੋਟਰ ਮਿਸਤਰੀ ਲੈ ਕੇ ਕੱਢਣੀ ਪੜੇਗੀ।
ਇਹ ਜਾ, ਜੇ ਤੂੰ ਬੈਸ ਬੈਸ ਕਰਦੀ ਆ ਨਾ, ਆ ਤੇਰੀ ਬੈਸ ਬੈਸ ਨਹੀਂ ਚੰਬਲਾ ਰੱਖਿਆ ਇਹ।
ਹਾਂ
ਮੈਂ ਬਥੇਰੇ ਛਿੱਤਰ ਮਾਰ ਲਏ, ਮੈਂ ਹੋਰ ਕੀ ਹੋ ਗਿਆ? ਤੂੰ
ਬਥੇਰੇ ਛਿੱਤਰ ਮਾਰ ਲੈ।
ਯਾਰ, ਤੇਰੇ ਹੀ ਚਮੜਾ ਇਹ ਆਵੇਂ
ਸਮਝਾ ਦੋ ਪਿਆਰ ਨਾਲ। ਕੋਈ ਨਾ ਚੱਲ
ਮੈਂ ਤਾਂ ਛੱਡ ਦੂੰਗਾ ਹੁਣ, ਚੱਟੀ ਨਹੀਂ ਜਾਂਦੇ ਆ ਗੋਲੀਆਂ।
ਦੇ ਗਏ ਥੇ। ਹਾਂ, ਕੌਂ ਖੈ ਕੌਂ ਖੈ
ਛੱਡ ਦੇ ਪੁੱਤ ਵੇ।
ਮੇਰੇ ਸਾਲੇ ਨੂੰ ਇਹਨੂੰ ਜਮਾ ਕਰਾ ਕੇ ਆਓ।
ਕੌਂ ਕੌਂ ਖੈ ਕੌਂ ਖੈ। ਇਹਨੂੰ ਉੱਠ ਉੱਠ ਚਕਾ ਬਾਪੂ, ਇਹਨੂੰ ਪਾਗਲ ਖਾਨੇ ਵਿੱਚ ਚਕਾ।
ਦੋ
ਮੈਂ ਆਏ ਕਹਿੰਦੀ ਆ, ਮੇਰੀ ਗੱਲ ਸੁਣ ਪੁੱਤ, ਜੇ ਤਾਂ ਦੇਖ ਤੂੰ ਐਂ ਚੋਰੀਆਂ ਕਰੇਂਗਾ ਹੈ ਅੱਜ ਤਾਂ ਦੇਖ ਘਰ
ਨਾ ਦੋ।
ਅੱਜ ਤੋਂ ਖੜ ਜਾ
ਦੀ ਖੜ ਜਾ, ਮੇਰੀ ਗੱਲ ਸੁਣ ਲਓ ਪਹਿਲਾਂ, ਪਿਆਰ ਨਾਲ ਸਮਝਾ। ਜੇ ਤਾਂ ਪੁੱਤ ਹੁਣ ਤੂੰ ਘਰ ਦੀ ਚੋਰੀ ਕਰੇਂਗਾ, ਕੱਲ ਨੂੰ ਬਗਾਨੇ ਗਏ। ਜੇ ਤਾਂ ਦੇਖ ਹਟ ਜਾਏਗਾ ਚੋਰੀ ਕਰਨ ਤਾਂ ਠੀਕ ਆ, ਨਹੀਂ ਤਾਂ ਨਸ਼ਾ ਛਡਾਊ ਸੈਂਟਰ 'ਚ ਛੱਡਿਆ ਜਾਊ।
ਕਾਨ
ਨਾ, ਪਾਗਲ ਖਾਨੇ ਵਿੱਚ ਛੱਡ ਕੇ ਤੈਨੂੰ।
ਹਾਂ, ਇਹ ਕਿਹੜਾ ਪਾਗਲ ਆ, ਨਸ਼ਾ ਖਾਧਾ ਹੈਗਾ।
ਮੈਨੂੰ ਇੱਕ ਡੱਬਾ ਗੋਲੀਆਂ ਦਾ ਲਿਆ ਦਿਓ ਜਦੋਂ ਮੁੱਕ
ਆ ਇਹ ਦੇਖ
ਲੈ
ਗਿਆ।
ਉਹ ਸਾਲੇ
ਕੀ ਦੀ ਗੋਲੀ ਆ।
ਆਏ ਪੇ
ਦਾ
ਵੱਡਾ ਵੱਡਾ ਮੇਰੇ ਪਿਓ ਦੇ
ਛੋੜ ਦੂਆ ਸਾਰਾ ਕੁਝ, ਛੋੜ
ਮੇਰੇ ਸਾਲੇ
ਸਾਲੇ ਨੂੰ, ਹਟਦੀ
ਦੂਆ ਪੇ
ਨੂੰ
ਨਹੀਂ ਹੈਗਾ।
ਸਾਰਾ ਕੁਝ ਛੋੜ ਦੂਆ, ਇੱਕ ਡੱਬਾ ਲਿਆ ਦਿਓ।
ਗੋਲੀਆਂ ਇੱਕ ਡੱਬਾ, ਇੱਕ ਡੱਬਾ।
ਓ ਨਿਓ ਕਰੋ, ਨਿਓ ਕਰ ਇਸ ਨੂੰ ਨਾ ਚਕਾ, ਉੱਠੇ ਪਾਗਲ ਖਾਨੇ ਵਿੱਚ ਚਕਾ ਇਸ ਨੂੰ।
ਉਹ ਪਹਿਲਾਂ
ਬੇ ਪਾਗਲ ਖਾਨੇ ਨੇ, ਇਹ ਪਾਗਲ ਹੈਗਾ, ਉਹੀ ਬੋਲਾ ਕਰਨ ਨੂੰ ਫਿਰਦੇ ਹੋ ਇਹਨੂੰ।
ਮੇਰੇ ਸਾਲੇ ਦੇ ਧਨੌਲੇ ਤੋਂ ਬਿਜਲੀਆਂ ਲਵਾ ਇਹਦੇ,
ਫਿਰ ਮੇਰੀ
ਹਾਂ ਪੱਕਾ
ਫੇਰ ਲੋਟ ਆਊਗਾ।
ਬਹੂ ਕੀ ਕਰੂ?
ਬੁਲਾ ਉਸ ਨੂੰ ਘਰੇ, ਬੁਲਾਈ ਉਹਨੂੰ, ਬੁਲਾਈਓ।
ਤੇਰੀ ਬਹੂ ਨੂੰ ਭੇਜਾਂਗੇ ਉਹਦੇ ਪੇਕੀ।
ਇਹ ਮਾਂ ਉਹਨੂੰ ਬੁਲਾ।
ਕੋੜਾ ਕਿੱਧਰ ਬਾਗੀ ਕੁੜੇ? ਨੀ ਬਹੂ ਰਾਣੀ ਬੜਾ ਸੋਹਣਾ
ਮੈਂ ਕੀ ਕਰਿਆ?
ਮੈਂ ਕੀ ਕਰੇ,
ਪੱਗ ਫੜਾ ਦੂੰਗੀ ਇਹਨੂੰ
ਮੈਂ ਕੀ ਕਰੇ
ਮੈਂ ਕੀ ਕਰੇ, ਮੈਂ ਕੀ ਕਰੇ?
ਦੂਜੇ ਨੂੰ, ਦੋ ਰੱਖ ਲੂਗਾ।
ਮੈਨੂੰ ਫੜਾ ਦੇ ਪੱਗ, ਨੇ ਉਹ ਕਹਿ ਕੇ ਇਸਕੀ ਬਹੂ ਕੀ ਪੱਗ ਮੈਨੂੰ ਫੜਾਵੇਂਗੇ।
ਬੇ ਨੀ ਆਏ ਕਹਿੰਦੇ ਵੀਰਾ ਸਟਾਰਟਰ ਵੇਚ ਆਇਆ, ਮਰ
ਸਟਾਰਟਰ ਵੇਚ ਕੇ ਖਾਇਆ ਸਟਾਰਟਰ।
ਹਾਏ ਓਏ ਮੇਰੇ ਆ ਰੱਬਾ, ਆਹੀ ਕਸਰ ਰਹਿ ਗਈ ਸੀ,
ਜਾਣਾ।
ਹਾਂ,
ਇਹੀ ਕਰਤੂਤ ਰਹਿ ਗਈ ਸੀ ਤੇਰੀ ਕਰਨ ਵਾਲੀ ਕੱਲੀ।
ਤੈਂ ਤਾਂ ਨਹੀਂ ਕਿਹਾ ਕਿਤੇ ਵੀ ਸਟਾਰਟਰ ਵੇਚਿਆ?
ਲੈ ਇਹ ਕਿਉਂ ਕਹੂਗੀ?
ਨਾ ਮੈਂ ਇਹੋ ਜਿਹਾ ਕਿਉਂ ਕਹੂੰਗੀ ਇਹਨੂੰ ਕੁਛ?
ਯਾਰ ਬਹੁਤ ਚੰਦਰੀ ਹੈ, ਮੈਨੂੰ ਪਤਾ ਹੈ ਇਸਕਾ, ਬਹੁਤ ਚੰਦਰੀ ਹੈ ਮੈਂ।
ਹੋਰ
ਨਾ ਮੈਂ ਸਟਾਰਟਰ ਤੋਂ
ਹਾਂ,
ਇਹੀ ਚੰਦਰੀ ਐ,
ਕੀ ਕਰਨਾ ਸੀ?
ਆਹ ਜਾਣਦੇ ਆਹੋ, ਇਹ ਕਹੇ ਕਿ ਵੀ ਸਟਾਰਟਰ ਵੇਚਿਆ, ਮੈਨੂੰ ਸੂਟ ਲਿਆ ਕੇ ਦੇ।
ਇਹ ਨਹੀਂ ਚੰਦਰਾ। ਆ ਡਾਕਟਰ ਵੇਚਿਆ। ਉਹ ਚੱਲ ਠੀਕ ਐ, ਉਹ
ਹਾਂ, ਇਹੀ ਦਊਗਾ ਸੂਟ ਮੈਨੂੰ ਲਿਆ ਕੇ,
ਹਾਂ, ਕਹਿ
ਸੁਣਦੀ ਨਹੀਂ।
250 ਦਾ ਕਿਹੜਾ ਸੂਟ ਆਉਂਦਾ?
ਜਸਰੇ, ਕਹਿ ਕਹਿ ਨਾ ਕਹਿ ਕਹਿ ਆ।
ਆ ਇਹਨਾਂ ਨੂੰ ਪਹਿਲਾਂ ਹਟਾ ਹਟਾ ਨਾਲੇ।
ਓਏ ਖੜ ਜੋ,
ਹਾਂ,
ਆਏ ਮੇਰਾ ਮੋਢਾ ਦਰਦੀ ਆ।
ਮੇਰਾ ਸਿਰ ਦੁਖਣ ਲਾਤਾ। ਉਹ ਮੈਂ ਦਿੜਬੇ ਜਾਨਾ।
ਅੱਜ ਤਾਂ ਹੋਰ ਵੀ ਬਹੁਤ
ਤੂੰ ਦਰਬੇ ਹੁਣ ਕੀ ਉੱਥੇ ਸੇਵਾ ਬੈਠੇਗਾ?
ਉਹ ਸੇਵਾ ਕੀ, ਉਹ ਸਟਾਰਟਰ ਦਾ ਪਤਾ ਕਰਨਾ, ਕੀ ਪਤਾ ਉਹੀ ਮਿਲ ਜੇ।
ਹਾਏ ਤੇਰਾ ਬੇੜਾ ਲੱਗ ਜੇ ਸੋਟਾ ਵੇ ਬੱਚਾ, ਛਿੱਤਰ ਖਾਣ ਜੋਗਾ, ਛਿੱਤਰ ਖਾਣ ਜੋਗਾ।
ਸਾਲੇ ਦੇ
ਮੈਂ ਬੇਲ ਲੈ ਕੇ
ਛਿੱਤਰ ਖਾਣ ਜੋਗਾ ਹੀ ਆ ਇਹ। ਚੱਲ ਠੀਕ ਆ, ਮੈਂ ਪਤਾ ਕਰਿਆ ਮਾਂ, ਹੁਣ ਕੀ ਕਰਾਂ ਮੈਂ ਦੱਸ।
ਤੇਰੇ ਤਾਂ ਅੱਗ ਲੱਗ ਰਹੀ ਆ ਬਾਹਰ ਨਿਕਲਣ ਦੀ।
ਉਹ ਹੁਣ
ਤੀਵੀਆਂ ਦਾ ਯਾਰ,
ਤੇਰਾ
ਆਇਓ ਮੇਰੇ ਰੱਬਾ, ਕਿਵੇਂ ਬਾਪੂ ਜੀ ਨੂੰ ਬੋਲਦਾਗਾ।
ਤੀਵੀਆਂ ਦਾ ਯਾਰ ਹੈ ਤੂੰ, ਤੀਵੀਆਂ ਦਾ ਯਾਰ ਹੈ।
ਤੀਵੀਆਂ ਦਾ ਯਾਰ, ਤੀਵੀਆਂ ਦਾ ਯਾਰ।
ਦੱਸੂ ਤੇਰੀ ਕਰਤੂਤਾ ਇਹ ਪੂਰੀ ਇੱਕ ਵਾਰ ਲੜ ਗਿਆ।
ਗੱਲਬਾਤ ਆ ਕਿਸੇ ਹੈ। ਹਾਏ ਹਾਏ, ਤਾਂ ਹੀ ਉੱਠ ਕੇ ਵਗ ਗਿਆ।
ਆ ਜਾ ਹੁਣ ਪੈਰੀ ਆ ਤੇਰਾ ਸਾਰਾ ਪਰਦੇ ਪਾੜੂਆ। ਉਹ ਕੱਕ ਲੈਣ ਆਉਂਦੀ ਹੈ ਜਿਹੜੀ, ਉਹਦੇ ਨਾਲ ਗੱਲ ਹੈ ਇਹਦੀ।
ਸੱਚੀ ਆ।
ਸਾਰੀ ਤਦੀ ਸਾਰੀ ਬਰਸੀਨ ਬਣਾਉਂਦਾ ਹੈ।
ਹਾਂ, ਸੌਂ ਖਾ।
ਰੋਣ ਲੱਗੇ ਮੈਨੂੰ ਕਹਿੰਦਾ ਦਿੱਤੀ ਨਾ।
ਕੋਈ ਚੱਲ ਤੂੰ ਐਂ ਕਰੀ, ਅੱਜ ਤੂੰ ਇਹਨੂੰ ਖੇਤ ਲੈ ਜੀ, ਮੈਂ ਮਗਰੇ ਆਉਂਗੀ ਖੇਤ ਤੁਹਾਡੇ। ਚੰਗਾ, ਠੀਕ ਆ।
ਹਾਂ ਆ ਵੀ ਆ ਗਿਆ ਤੀਵੀਆਂ ਦਾ ਯਾਰ, ਇਹ ਵੀ ਹੈ।
ਇਹ ਤਾਂ ਨਹੀਂ ਹੈਗਾ, ਹੱਥ ਨਾ ਲਾ ਦੀ, ਮਾਰ ਦੂੰਗੀ ਜੇ ਮੇਰੇ ਮੁੰਡੇ ਦੇ ਹੱਥ ਲਾਤਾ।
ਮੈਂ ਤੈਨੂੰ ਦੱਸੂ, ਪਰਸੋਂ ਆ ਉਸ ਨੂੰ ਬਦਨਾਮ ਕਰਿਆ ਬੁੜੇ ਨੂੰ।
ਹਾਂ,
ਯਾ ਇਹ ਬਣਾਉਣ ਲੱਗ ਰਿਹਾ ਕੱਖ।
ਮੈਂ ਤਾਂ ਕੋਈ ਨਹੀਂ ਬਣਾਈ,
ਹੈ
ਬਣਾਈ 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 ਨਹੀਂ, ਬਣਾਈ
ਮੈਂ ਤਾਂ ਕੋਈ ਨਹੀਂ ਬਣਾਈ।
ਮਾਰੀ ਨਾ।
ਨਹੀਂ। ਮੰਨ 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 ਮੰਨ।
ਮਾਰੀ ਨਾ ਮੇਰੇ ਮੈਂ ਤੈਨੂੰ, ਮਾਰੀ ਨਾ ਮੈਂ ਤੈਨੂੰ।
ਬਣਾਈ ਨਹੀਂ ਇਹ ਕਿਸ ਨੂੰ ਬਣਾਇਆ?
ਤੋ ਵੀ ਤਾਂ ਬਿਠਾ ਮੈਂ, ਤੋ ਵੀ ਬਿਠਾ ਮੈਂ, ਤੋ ਵੀ ਬਿਠਾ।
ਆਏ ਬੇ ਲੁੱਚਿਆਂ ਦਾ ਟੱਬਰ ਹੋ ਗਿਆ ਬੇ, ਲੁੱਚਿਆਂ ਦਾ।
ਸਾਰੇ ਹੀ ਲੁੱਚੇ ਨੇ, ਮੈਂ ਫਸ ਗਈ ਆ ਕੇ ਇਹਨਾਂ 'ਚ।
ਕੈਲੋ ਨੂੰ ਬਿਠਾਈ ਲਈ ਤੇ, ਕੈਲੋ ਨੂੰ ਬਿਠਾਈ ਲਈ, ਕੈਲੋ ਨੂੰ ਬਿਠਾਈ ਲਈ ਤੇ ਬਿਠਾਈ ਹੈ, ਬਿਠਾਈ ਹੈ।
ਉਹ ਬਣਾਇਆ ਕੋਈ ਮਾਂ, ਏ ਮਾਂ, ਸੁਣ
ਹਾਏ ਵੇ ਰੱਬਾ, ਵੇ ਏਡੇ ਲੁੱਚੇ
ਬਾਡਾ
ਮੇਰੀ ਗੱਲ।
ਸਾਰਾ ਟੱਬਰ ਹੀ।
ਲਵਾ ਕੇ ਪਰਲੇ ਪਾਸੇ ਬਾਡਾ ਲਵਾਤਾ।
ਚੱਲ ਚੱਲ ਚੱਲ, ਮੇਰਾ ਬਾਪ ਤੋਂ ਤੇਰਾ ਬੜਾਵੇ ਜਾਂ ਨਾ ਪਰਲੇ ਬੀੜੇ ਜੇ ਮੇਰੇ ਤੋਂ ਸਬਜ਼ੀ ਸਾਰੀ ਤੋੜ ਕੇ ਸਾਰੇ ਧਨੀਆ ਓਏ ਨਹੀਂ, ਸਾਰੀ ਖਵਾ ਦੀ,
ਮੈਨੂੰ ਤਾਂ ਕਹਿੰਦਾ ਸਬਜ਼ੀ ਹੋਈ ਏ ਨਹੀਂ।
ਨਾ ਮੇਰੇ ਮਾਰਦਾ ਸੀ ਤੂੰ, ਨਾ ਜਨਾਨੀਆਂ ਮਗਰ ਲੱਗ ਰਿਹਾ।
ਸਾਰੀ ਸਬਜ਼ੀ ਖਵਾ ਦੀ ਇਸਨੇ।
ਵੀ
ਧਨੀਆ ਇੰਨੇ ਨਹੀਂ ਛੱਡਿਆ ਖੇਤ ਮੈਂ ਕੜੇ ਵੇਚ ਕੇ ਮੈਂ ਸਟਾਰਟਰ ਲੈ ਗਿਆ, ਹੁਣ ਤਾਂ ਜਮੀ ਬੇੜਾ ਬਿਠਾ ਦੀ ਇਹਨੇ।
ਚੰਗਾ ਚੱਲ ਕੰਮ ਕਰ ਲਓ, ਕੋਈ ਨਾ ਮੈਂ ਸਮਝਾ ਦੂੰ ਉਹਨਾਂ ਨੂੰ।
ਇਸਕੀ ਤੜਵਾਈ ਹੋਈ ਹੈ ਲੱਤ ਮੇਰੀ, ਇਸਨੇ ਤੜਵਾਈ ਹੈ ਨੀਵੇਂ
ਆਵੇ ਕੋਈ ਨਾ
ਲੰਗੜਾ ਲੰਗੜਾ ਮੇਰਾ ਸਾਲਾ ਲੰਗੜਾ।
ਵਿੱਚ ਲਾ ਕੇ। ਮੁੱਕੀ ਮਾਰੂੰਗਾ
ਬੇ, ਜਾ ਭੱਜ ਕੰਮ ਕਰ ਲੈ ਨਾ ਬਹੂ ਨੂੰ।
ਹਾਂ
ਕਰੂੰਗਾ, ਕੋਈ ਨਾ ਪਾਗਲ ਖਾਨੇ ਵਾਲੇ ਨੂੰ ਫੋਨ
ਮੇਰੀ ਗੱਲ ਸੁਣ, ਜਾ ਉਹਨੂੰ ਬਹੂ ਨੂੰ ਕਹਿ ਦੇ
ਤੈਨੂੰ ਜਗਾਵਾਂਗੇ ਮੈਂ ਕੋਈ ਮਰ ਜੇ ਤੇਰੀ ਬਹੂਗਾ ਪੱਲਾ ਫੜੂਗਾ ਮੈਂ।
ਆਪਦੀ
ਇਹਨੇ ਬਹੂ ਮਰ ਜਾਏ
ਨਾ ਵੇ ਮੈਨੂੰ ਕਿੱਥੇ ਸਿੱਟੇਗਾ ਤੂੰ,
ਦਾ ਸਮਝਦੇ ਨੇ।
ਮਰ ਜਾਏ ਮਰ ਜਾਏ ਮਰ ਜਾਏ ਮਰ ਜਾਏ ਮਰ ਜਾਏ ਮਰ ਜਾਏ।
ਉਹਦਾ ਪੱਲਾ ਫੜੇਗਾ।
ਮਾਰ ਲੈ, ਮਾਰ ਲੈ ਮੈਨੂੰ, ਮਾਰ ਲਿਓ ਮੈਨੂੰ, ਮਾਰ ਲਿਓ ਮੇਰੇ ਗੋਲੀ ਮਾਰੋ।
ਬਾਅਦ ਚ ਕਿਆ ਦੇ ਇਹਨੂੰ।
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ ਕੁੜੇ,
ਕਿਵੇਂ ਕਰਦਾ ਲੱਛਣ।
ਜਾ ਬੇ, ਚੁੱਪ ਕਰ ਬੇ, ਬੇ ਲੈ ਕੇ ਖੜਾ ਹੋ, ਖੜਾ ਹੋ।
ਹਾਂ ਬੀਬੀ ਪੂਰੀ।
ਸੱਚੀ ਤੇਰੇ ਬਾਪ ਦੀ ਗੱਲਬਾਤ ਆ ਕਿਸੇ ਨਾਲ? ਤੂੰ ਐਂ ਕਰ ਫਿਰ, ਮੈਂ ਤੈਨੂੰ ਕਹਿਤਾ ਨਾ, ਤੂੰ ਕਿਸੇ ਦੇ ਮਗਰ ਨਾ ਲੱਗੀ, ਖੇਤ ਵਗ ਜੀ, ਜਦੋਂ ਉੱਥੇ ਹੋਈ ਨਾ ਕਰੇ ਫੋਨ ਕਰਦੀ, ਮੈਂ ਉਹਦੀ ਆ ਜਾਊਂਗੀ।
ਹਾਂ ਬਸ ਠੀਕ ਹੈ।
ਪੱਕੀ ਗੱਲ ਆ?
ਇਹ ਖੇਤ ਜਾਗਾ ਡੜਬੇ ਦੁੜਬੇ ਕੋਈ ਨਹੀਂ ਜਾਂਦਾ ਹੈਗਾ।
ਸਹੁੰ ਖਾ।
ਮੈਂ ਬੀਬੀ ਸੌ ਲੱਗੇ ਮੈਂ ਵੇਚਣ ਲਈ, ਮੈਂ ਸਟਾਰਟਰ ਖੋਲ ਕੇ ਰੱਖ ਰੱਖਿਆ ਕਿਤੇ ਤਾਂ ਮੈਂ ਕਿਸੇ ਤੋਂ ਪੈਸੇ ਆ ਰੱਬ ਪੈਸੇ ਲੈ ਸੀ, ਜਾਣ ਕੇ ਗਿਆ ਸੀ ਮੈਂ ਵੀ ਮੈਨੂੰ ਪੈਸੇ ਦੇ ਦਿਆ ਕਹਿੰਦਾ ਮੈਂ ਏਡਾ ਮਾੜਾ ਲਿਆ ਗਿਆ ਵੀ ਮੈਂ ਵੇਚ ਦੂਆ।
ਰੱਖ ਰੱਖਿਆ? ਚੱਲ ਫਿਰ ਠੀਕ ਆ ਪੁੱਤ, ਠੀਕ ਆ ਪੁੱਤ। ਚੱਲ ਚੱਲ ਕੋਈ ਨਾ ਪੁੱਤ, ਚੰਗਾ ਫਿਰ ਠੀਕ ਆ।
ਚਰੀ ਚ ਪਾਓ ਤੇ ਬਰਸੀਨ ਚ ਪਿਆ ਇੱਕ ਖੋਲ ਕੇ ਰੱਖ ਕਰ ਗਿਆ ਮੈਂ।
ਅੱਛਾ ਫੇਰ ਚੱਲ ਚੱਕ ਲਈ ਖੇਤੋਂ, ਚੱਕ ਲਿਆ ਦੀ, ਮੈਂ ਕਹਦੂੰਗੀ ਇਹਨੇ ਕਾਹਨੂੰ ਵੇਚਿਆ ਤਾਂ ਸਮਰਾਉਣ ਵਾਸਤੇ ਲੈ ਗਿਆ, ਤੇ ਐਂ ਕਹਿ ਦੇਈ, ਕਹਿੰਦੇ ਸੁੱਚ ਖਰਾਬ ਹੋ ਰਹੀ ਸੀ, ਸਮਰਾ ਕੇ ਲੈ ਆਏਗਾ।
ਆ ਆ ਬੀਬੀ ਮੇਰੇ ਸਾਲੇ ਨੂੰ ਗਾਲਾਂ ਦੇ ਮੇਰੇ ਸਾਹਮਣੇ ਦੋਨਾਂ ਨੂੰ, ਲਾਂਗੜੇ ਨੂੰ ਨਾਲੇ ਉਹਨੂੰ ਤੀਵੀਆਂ ਦੇ ਯਾਰ ਨੂੰ।
ਆਹ ਮੈਂ ਸਾਹਮਣੇ ਦੇਵਾਂਗੀ। ਆਹ ਚੰਗਾ ਚੰਗਾ ਠੀਕ ਆ। ਹਾਂ, ਖੜਾ ਹੋ ਜਾ ਚੰਗਾ, ਜਾ ਲਿਆ ਚੱਕ ਕੇ ਪਹਿਲਾਂ ਤੂੰ ਜਾ ਭੱਜ, ਉਹ ਚੱਕ ਕੇ ਲੈ ਸਟਾਰਟਰ।
ਨਾ ਮੈਂ ਉਹਦੇ ਉਹ ਖੇਤ 'ਚ ਜਾਊਗਾ ਤੀਵੀਆਂ ਦਾ ਯਾਰ ਕੈਲੋ ਵਾਲਾ ਨਾਲ ਹੀ ਹਰਾ ਵੱਢਣ।
ਹਾਂ ਮੈਨੂੰ ਹਾਂ ਫੋਨ ਕਰਦੀ ਨਾ ਨਾਲ ਸਟਾਰਟਰ ਚੱਕ ਲੈ।
ਹਾਂ ਮੈਂ ਤੇਰੇ ਪਿੱਛੇ ਜਾਂਦਾ ਉਹਦੇ।
ਹਾਏ ਕੁੜੇ, ਓਹੋ, ਕੀ ਖਾ ਕੇ ਮਰ ਜਾ ਮੈਂ, ਹੈਂ? ਭੱਠੀ ਚ ਪੈਣਾ ਲੈ ਦਖਲ ਹੈ, ਕੋਈ ਘਰ ਦੀ ਨਹੀਂ ਹੈਗੀ, ਕੋਈ ਬਾਰ ਦੀ ਨਹੀਂ ਹੈਗੀ ਹੈ। ਉਹ ਕਹਿੰਦਾ ਤੂੰ ਤੀਵੀਆਂ ਕੋਲੇ ਜਾਨਾ, ਉਹ ਕਹਿੰਦਾ ਤੂੰ ਜਾਨਾਗਾ। ਆਹ ਚੌਰਾ ਚੌਰਾ ਮੇਰੇ ਵਾਲੇ ਦਾ, ਇਹਦਾ ਤਾਂ ਚੱਲ ਜਵਾਕ ਨੇ ਤਾਂ ਆਹ ਚੌਰੇ ਨੂੰ ਸ਼ਰਮ ਨਹੀਂ ਆਉਂਦੀ ਕੁੜੇ, ਤੀਵੀਆਂ ਦੇ ਯਾਰ ਨੂੰ ਤੀਵੀਆਂ ਲਵੇ ਜਾਂਦਾਗਾ। ਕੋਈ ਨਾ, ਜਿੱਦਣ ਫੜ ਲਈ ਮੇਰੀ ਸੌਕਣ ਨੂੰ ਨਾ, ਖੱਦਰ ਵਾਂਗੂ ਪਾੜ ਕੇ ਰੱਖੂੰਗੀ ਹੈ। ਸੜਦੀ ਮੈਂ ਵੀ ਨਹੀਂ ਔਰ ਨਾ ਪਾੜੂੰਗੀ ਚੌਰੇ ਦੀ ਦਾੜੀ ਹੈ। ਭੱਠੀ ਚ ਪੈਣੇ ਦੀ ਮਰਜੇ, ਮੈਂ ਤਾਂ ਕਹਿੰਦੀ ਆ, ਮੈਂ ਤਾਂ ਝੋਲੀ ਅੜਦੀ ਆ, ਮਰ ਜੇ ਤੂੰ, ਮੈਂ ਤਾਂ ਕਹਿੰਦੀ ਆ ਤੀਵੀਆਂ ਦੇ ਯਾਰ ਮਰ ਜੇ ਤੂੰ, ਮੈਂ ਤਾਂ ਰੰਡੀਏ ਠੀਕ ਆ ਹੈ। ਹਾਏ ਵੇ ਰੱਬਾ।
ਨਾ ਹੋਰ ਤੋਂ ਕੋਈ ਘੱਟ ਹੈ ਨਹੀਂ ਨਾ ਘਰ ਮੈਂ ਯਾਰ ਲਾਣ ਲੱਗ ਗਈ ਤਾਂ ਹੀ ਵਾ, ਬੜੀ ਮੋਟੀ ਸ਼ਰਮ ਮੰਨ ਲਿਆ ਕਰ, ਪੈਸੇ ਕਾਲ।
ਕੀ ਹੋ ਗਿਆ? ਫੇਰ ਕੀ ਹੋ ਗਿਆ? ਸਾਰੇ ਹੀ ਲਾਉਂਦੇ ਨੇ, ਜੇ ਭੋਰਾ ਮੂੰਹ ਨੂੰ ਮੈਂ ਲਾ ਲਿਆ ਤਾਂ ਕੀ ਹੋ ਗਿਆ?
ਆ ਆ ਬੜੀ ਚਿੱਟੀ ਹੋਈ ਅੱਗੇ, ਕਟਰੀਨਾ ਕਪੂਰ ਬਣੇਗੀ ਤੂੰ। ਹਾਂ।
ਹੈਂ ਵੇ?
ਹਾਂ।
ਚਲ ਕੋਈ ਨਾ, ਜੇ ਮੈਂ ਚਿੱਟੀ ਹੋ ਗਈ ਤੈਨੂੰ ਹੀ ਅਗਲੇ ਕਿਹਾ ਕਰਨਗੇ ਵੀ ਤੇਰੇ ਘਰ ਵਾਲੀ ਇੰਨੀ ਸੋਹਣੀ ਆ।
ਰਹਿਣ ਦੇ। ਮਾਰੀ ਮੱਥਾ ਮੇਰਾ ਲਿਆ ਕੇ ਆ ਦਿਖਾ ਕੇ ਸਕਾਰਪੀਓ ਆਲਟੋ ਗੱਡੀ ਦੇ ਦੀ। ਹਾਂ।
ਹਾਏ ਮੈਂ ਮਰ ਜਾ।
ਹਾਂ।
ਵੇ ਕਦੇ ਤਾਂ ਚੱਜ ਦੀ ਗੱਲ ਮੂੰਹੋਂ ਫੁੱਟ ਲਿਆ ਕਰ।
ਚੱਜ ਨੂੰ ਬੜੀ ਚਾਸਨੀ ਚੋਏ ਤੇਰੇ ਮੂੰਹ ਅੱਗੇ। ਹਾਂ, ਗੱਲਾਂ ਦੇਖ।
ਮੈਂ ਤਾਂ ਅੱਗੇ ਹੀ ਬਿਮਾਰ ਸੀ, ਸਿਰ ਤਾਂ ਮੇਰਾ ਪਹਿਲਾਂ ਹੀ ਦੁਖਦਾ।
ਤੇ ਤੈਨੂੰ ਕੁਛ ਨਹੀਂ ਆ, ਮੇਰੇ ਮੂਹਰੇ ਨਾ ਡਾਂਸ ਜੇ ਕਰਿਆ ਕਰ, ਮੈਨੂੰ ਸਾਰਾ ਪਤਾ ਹੈ ਵੀ ਤੇਰਾ ਕੁਛ ਨਹੀਂ ਦੁਖਦਾ ਹੈਗਾ, ਸਭ ਤੋਂ ਦੋ ਕਰੇ।
ਅੱਛਾ।
ਹੂੰ।
ਚੱਲ ਕੋਈ ਨਾ, ਨਹੀਂ ਦੁਖਦਾ ਨਾ ਸਹੀ, ਆ ਹੋਰ ਨਾ ਕਿਸੇ ਕੋਲ ਮੂੰਹੋਂ ਫੁੱਟਦੀ।
ਇਹ ਗੱਲ ਹੋਰ ਦੱਸੂ ਸੱਚ ਤੈਨੂੰ, ਇਹ ਆਪਣਾ ਛੋਟਾ ਨਹੀਂ ਹੈ ਛੋਟਾ?
ਹਾਂ।
ਸਟਾਰਟਰ ਖੋਲ ਲਿਆ ਆਪਣਾ ਖੇਤ ਮੋਂ।
ਹਾਏ ਮੈਂ ਮਰ ਜਾ।
ਹਾਂ।
ਵਿਆਹ ਤਾਂ ਵਧੀਆ ਉਹਨੇ ਬਹਾਦਰੀ ਵਾਲੀ ਗੱਲ ਕੀਤੀ ਆ।
150 ਮੈਂ ਵੇਚਿਆ ਆ।
ਲੈ ਫਿਰ ਬਾਪੂ ਨੇ ਹਾਰ ਨਹੀਂ ਪਾਏ ਉਹਦੇ ਗਲ 'ਚ।
ਹੋਰ? ਹਾਰ ਕੇ ਯਾਰ ਤੇ ਇਹ ਬੌਣੀ ਹੈ ਦੌਣ ਦੀ ਕਿੱਦਾਂ ਕੀ ਤੈਨੂੰ ਸੁਣਿਆ ਨਹੀਂ, ਖੜਦੂ ਤੋਂ ਕਹਿਣਾ ਪੈਣ ਲੱਗ ਰਿਹਾ ਤਾਂ।
ਹਾਏ ਵੇ। ਵੇ ਮੈਂ ਤਾਂ ਦਵਾਈ ਲੈਣ ਲਈ ਉੱਥੇ ਅੰਦਰ ਪਈ ਸੀਗੀ।
ਆਹੋ ਆ ਪਈ ਦੇ ਅੰਦਰ ਊਂ ਤਾਂ ਤੈਨੂੰ ਬੜਾ ਸੁਣ ਗਿਆ ਦੂਰ ਤੇ ਲੌਸਮੈਂਟ ਜਿਹੜੀ ਸੁਣਨੀ ਹੋਵੇ ਊਂ ਤੈਨੂੰ ਸੁਣਦਾ ਨਹੀਂ।
ਮੈਂ ਤਾਂ ਕਿਹਾ ਚੱਲ ਕੋਈ ਨਾ, ਇੱਥੇ ਹੱਸਦੇ ਤੁੱਸਦੇ ਨੇ।
ਜਾਂ ਚੰਗਾ ਚਾਹ ਬਣਾ ਕੇ ਲਿਆ। ਵੇਲੜਾ ਜੀ ਚੋਗੀ ਬੇਸੁਰੀ ਜੀ ਕੜੇ ਬੱਲੇ ਮਾਰੇ, ਕਿੰਨਾ ਸੋਹਣਾ ਜਵਾਨ ਦਾ ਮੈਂ ਕੜੇ ਮੱਥੇ ਮਾਰੀ ਆਲਟੋ ਗੱਡੀ ਮੇਰੇ, ਸਕਾਰਪੀਓ ਹੋਣੀ ਚਾਹੀਦੀ ਤੀ ਹੈ, ਉਸਨੂੰ ਦੇ ਦੀ ਜੀ ਚੋਗੇ ਨੂੰ ਸਕਾਰਪੀਓ ਹੈ, ਮੈਨੂੰ ਆਲਟੋ ਦੇ ਦੀ।
ਠੀਕ ਆ, ਠੀਕ ਆ, ਧੱਕੇ ਜੇ ਦੇ ਦੇਣ ਲੱਗ ਜਾਊ ਜਿਹੜੀ।
ਫਰਕ ਬਦਲਾ ਅਦਲਾ ਬਦਲੀ ਹੋਣੀ ਚਾਹੀਏ ਹੈ ਨਾ। ਕਹਿ ਤੂੰ ਤਾਂ ਪੁੱਛ ਲੂੰਗਾ ਤੁਹਾਨੂੰ ਵੀ ਜੇ ਪੱਲਾ ਪੁੱਲਾ ਜਾਂ ਬਦਲਣਾ ਹੋਇਆ। ਆ ਜਾ ਕਰ ਲਿਆ ਗੱਲ।
ਆ ਜਾ ਮੰਮੀ, ਤੈਨੂੰ ਲੇਟ ਬਹੁਤ ਕਰਦੇ ਆ। ਉਹ ਦੇਖ, ਉਹ ਲੱਗ ਰਿਹਾ ਬਟਾਣ।
ਹਾਏ ਵੇ ਉਹਦਾ ਬਾਈ ਜੇ ਬੇੜਾ, ਕਿਹੜੀ ਹੈ ਵੇ ਇਹ ਜਿਮ ਲੱਗਣੀ? ਕੋਈ ਨਾ, ਚੁੱਪ ਕਰ ਜਾ ਤੂੰ ਜਾ ਕੇ ਮੇਰੀ ਸੌ।
ਤੰਨਿਆ ਦੇਖ, ਮੈਨੂੰ ਸਿਆਣ ਮੈਨੂੰ ਵੀ ਨਹੀਂ ਆ ਰਹੀ ਕਿਹੜੀ ਹੈ।
ਕੀ ਪਤਾ ਕਿਹੜੀ ਹੈ, ਪਿੱਠ ਕਰ ਰੱਖੀ ਆ ਆਪਣੇ ਕਣੀ ਦਾ।
ਦੇਖੀ ਦੇਖੀ ਦੇਖ, ਗੌਰ ਨਾਲ ਦੇਖ।
ਹਾਏ।
ਕੈਲੋ ਤੋਂ ਨਹੀਂ?
ਆਏਂ ਕਰ, ਇੱਧਰ ਦੀ ਨਾ।
ਪ੍ਰੀਤ ਹੈ, ਪ੍ਰੀਤ ਹੈ ਦੜਬ ਵਾਲੀ।
ਹੈ?
ਪ੍ਰੀਤ ਹੈ ਦੜਬ ਵਾਲੀ।
ਹਾਏ ਉਹਦਾ ਬੇੜਾ ਬਹਿ ਜੇ, ਉਹਦਾ ਭੱਠਾ ਬਹਿ ਜੇ, ਹਰਾਮਣ ਦੇਖ ਲੈ ਹੈ।
ਹੈ।
ਆ ਕਣਕ ਗਿੱਲੀ ਆ।
ਹਾਂ।
ਗਿੱਲੀ ਆ ਨਹੀਂ ਇਹਦੇ ਵਿੱਚ।
ਅਬ
ਚੱਲ ਲੰਘ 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 ਲੰਘ, ਭੱਜ ਲੈ ਗਿਰਾ, ਭੱਜ ਲੈ ਭੱਜ ਲੈ ਭੱਜ ਲੈ।
ਕਰਦੇ ਮੇਰੇ ਪਿਓ ਦੀ ਲੰਨ।
ਖੜ ਜਾ ਖੜ ਜਾ, ਤੇਰਾ ਭਾਜਾ ਬੜਾ।
ਓਏ ਓ
ਆ।
ਹਾਏ ਵੇ ਗੱਟਾ ਤੋੜਦਾ ਵੇ
ਹਾਏ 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 ਬਾਬਲਾ।
ਉਹ ਮੇਰੇ ਉਹ ਖੜੀ ਹੋ ਜਾ, ਖੜੀ ਹੋ ਜਾ।
ਹਾਏ
ਹਾਏ
ਨਾ ਤੁਹਾਨੂੰ ਕਿਸੇ ਨੇ ਕਿਹਾ ਸੀ ਵੀ ਐ?
ਬੱਕਰਿਆ ਬੱਕਰਾ ਕਿੱਟਾ ਮੇਰਾ ਤੋੜਦਾ ਵੇ।
ਓਹੋ ਨਾ
ਹਾਏ, ਮੇਰੀ ਮਾਂ ਦਾ ਕਿੱਦਾਂ ਲੜਾਤਾ ਬੈਰੀਆ।
ਨਾ ਤੁਹਾਨੂੰ ਕਿਸੇ ਨੇ ਕਿਹਾ ਸੀ ਤੁਸੀਂ ਮਗਰ ਭੱਜੇ ਆਉਂਦੇ ਹੈ?
ਜੇ ਮੇਰੀ ਮਾਂ ਨੂੰ ਕੁਛ ਹੋ ਗਿਆ, ਤੈਨੂੰ ਨਹੀਂ ਛੱਡਦਾ ਮੈਂ।
ਹਾਏ
ਤੇਰੀ ਮਾਂ ਨੂੰ ਕੁਛ ਹੋ ਗਿਆ ਨਾਲੇ ਹੋਰ।
ਹਾਂ, ਤੇਰੀ ਤੋਂ ਲੈ ਮਾਂ,
ਨਾ
ਹਾਏ ਵੇ ਮੈਂ ਫੜ ਲਾ, ਤੂੰ ਇਹਨੂੰ ਫੜ ਲਾ, ਮੇਰਾ ਦਾ
ਮਾਂ ਜਿਵੇਂ ਮੰਮੀ
ਮੇਰੇ ਉਹ ਖੜ ਜਾ ਮੇਰੇ ਸਾਲੇ।
ਗਿੱਟਾ ਫਸ ਗਿਆ ਤੇਰਾ ਬੇੜਾ ਬਹਿ
ਆ ਲੈ ਮਾਂ, ਆ ਲੈ ਮਾਂ।
ਉਹ
ਤੇਰਾ ਬਹਿ ਬੇੜਾ ਤੇਰਾ
ਮੇਰੀ ਗੱਲ ਤਾਂ ਸੁਣ ਲੋ, ਉਹ ਮੇਰੀ ਗੱਲ ਤਾਂ।
ਬਸ ਕਰ।
ਦੱਸ ਦੱਸ, ਕਿਹੜੀ ਰਨ ਸੀ?
ਓਏ ਇਹ ਤਾਂ ਚਰਨੇ ਦੀ ਬਹੂ ਤੀ ਓਏ।
ਚੱਲ ਤੂੰ ਕੀ ਕਰਦਾ
ਹਾਏ ਚੱਲ ਮੇਰੀ ਬਹੂ, ਹਾਏ ਚੱਲ ਮੇਰੀ ਬਹੂ ਨੇ ਘਰ ਪੱਟਦਾ ਸਾਡਾ।
ਓ ਮਾਰਦਾ।
ਤੂੰ ਮਰ ਜੇ ਮੈਂ ਤੂੰ ਜਿਉਂਦੀ ਆ, ਮਾਰਤੀ ਮੈਂ ਦੁਸ਼ਮਣਾ।
ਓਏ ਹੋਏ, ਉਹ ਮੇਰੀ ਤੇਰੀ
ਵੇ ਬੇੜਾ ਬਹਿ ਜੇ ਤੇਰਾ।
ਕੜ
ਉਹ
ਆ ਲੈ ਫੋਨ ਕਰਕੇ ਬੁਲਾਈ ਹੋਣੀ ਤੂੰ
ਕਰੋ।
ਉਹ ਕੁੜੀ ਚੋਰ ਦਾ ਡਕਿਆ ਹੋਇਆ ਮੇਰੇ।
ਤਾਂ ਮੋਸਤਾ ਮਰ
ਉਹ ਮੇਰੀ ਗੱਲ ਸੁਣ ਲਓ
ਜੇ ਮੇਰੀ ਮਾਂ ਨੂੰ ਕੁਛ ਹੋ ਗਿਆ, ਤੈਨੂੰ ਮਾਰੂੰਗਾ ਮੈਂ।
ਹਾਏ
ਓਏ।
ਹਾਂ, ਕੀ ਹੋ ਗਿਆ ਰੇ, ਕੀ ਹੋ ਗਿਆ?
ਹਾਏ
ਓਏ ਤੁਹਾਨੂੰ ਪਤਾ ਤਾਂ ਹੈਗਾ ਵੇਲੇ ਕਵੇਲੇ ਕੰਮ ਆਉਂਦੀ ਐ ਇਹ।
ਬੁੜਾ ਕੁੜੀ ਲੈ ਕੇ ਨਿਕਲ ਗਿਆ, ਬੁੜੇ ਨੇ ਤੀਵੀਂ ਕੱਢ ਲਈ,
ਮੈਂ ਕਿਵੇਂ ਫੜ ਲਈ, ਕਿਵੇਂ ਫੜ ਲਈ?
ਮੇਰੇ ਬੁੜੇ ਨੂੰ, ਮੇਰੇ
ਹੈ
ਮੈਂ ਤੁਹਾਡਾ ਬੇੜਾ ਬਹਿ ਜੇ ਵੇ, ਮੇਰਾ ਤਾਂ ਪੈਰ ਪੈਰੀ ਫਸ ਗਿਆ
ਬੁੜੇ ਨੂੰ ਕਿਵੇਂ ਗਏ, ਕਿਵੇਂ ਗਏ ਮੇਰੇ ਬੁੜੇ ਨੂੰ ਤੂੰ?
ਤੀਵੀਂ ਕੱਢ ਲਈ ਤੀ।
ਤੇ ਤੂੰ ਲਿਆ ਉਹਨੂੰ ਜਾਂ ਲਿਆ ਤਾ ਮਾਂ,
ਮੈਂ ਤਾਂ ਘਰੇ ਜਾਊਂ।
ਲੈ
ਵੇ।
ਜਾਂ ਲਿਆ ਤਾ ਆ।
ਪੁੱਛ।
ਤੁਹਾਡਾ ਪੱਠਾ ਬਹਿ ਜੇ ਵੇ, ਤਾਂ ਮੇਰੇ ਨਾਲ ਆਇਆ ਪਿਆ, ਚੋਰਾਂ ਲਈ ਫਿਰਦਾ ਤੀ।
ਹਾਂ, ਨਹੀਂ ਨਹੀਂ, ਏ ਮੈਂ ਗੱਲਾਂ ਕਰਦਾ ਸੁਣਿਆ ਦਾ ਆ, ਪੈਸੇ ਦੇ ਗਏ ਪੈਸੇ, ਪੈਸੇ।
ਮੈਂ ਨਹੀਂ ਤੇਰਾ ਯਕੀਨ ਮੰਨਦੀ, ਤੇਰਾ ਯਕੀਨ ਨਹੀਂ ਮੰਨਦੀ।
ਆ ਦੇਖ, ਆ ਦੇਖ, ਆ ਦੇਖ,
ਲੰਗੜਿਆ ਆ ਲੰਗੜਿਆ, ਤੇਰਾ ਬਹਿ ਜਾ ਬੇੜ ਕੋ ਨੂੰ ਲੜਾ ਕੇ ਮਾਰੇਗਾ, ਕੁੱਤਿਆਂ ਨੂੰ ਲੜਾ ਕੇ ਮਾਰੇਗਾ।
ਓਏ ਤੇਰੀ ਮੈਂ ਮਾਰੂੰਗਾ, ਉਹ ਮਾਰੂੰਗਾ ਉਹ।
ਵੇ ਵੇ ਲੋਕੋ ਮਰ ਗਏ, ਵੇ ਮਰ ਗਏ ਵੇ, ਤੇਰਾ ਬੇੜਾ ਬਹਿ ਜਾਵੇ।
ਬਦਲੇ ਬਾਪੂ ਤੇਰਾ ਰੇੜਾ ਬੰਨ ਦੇਂਗੇ, ਆ ਜਾ।
ਉਹ ਲੈ ਕੇ ਲੰਗੜਾ ਨਿਕਲ ਗਿਆ ਉਹਨੂੰ ਤਾਂ।
ਹਾਂ, ਹਾਏ ਮਾਂ, ਤੇਰਾ ਗਿੱਟਾ ਤਾਂ ਨਹੀਂ ਮੁੱਥ।
ਹਾਏ ਵੇ ਵੇ ਮੇਰਾ ਤਾਂ ਸਾਰਾ ਬੋਝ ਤੇ।
ਕੋਈ ਨਾ ਮਾਂ, ਟੈਨਸ਼ਨ ਨਾ ਲੈ। ਹਾਏ ਹਾਏ, ਕੋਈ ਨਾ ਮਾਂ, ਗਰੇ ਗਣ ਗਣ ਬਦਲੇ।
ਹਾਏ ਵੇ ਮੇਰੇ ਤਾਂ ਪਲਾਸਟਰ ਲੱਗੂਗਾ ਵੇ। ਕਰ ਜਾ, ਮੈਂ ਖੜੀ ਹੋ ਕੇ ਦੇਖ ਲੈ ਪਹਿਲਾਂ, ਖੜੀ ਕਰ ਮੈਨੂੰ। ਬੈਠਾ ਉਹ ਤੇਰੇ ਬਾਪ ਦਾ ਮੋਬਾਈਲ ਰਹਿ ਗਿਆ, ਫੋਨ ਕਰੂਗੀ ਉਹ ਲੰਡੀ। ਕਹਿੰਦਾ ਫੋਨ ਨਹੀਂ, ਕਹਿੰਦਾ ਫੋਨ ਲੈ ਆਏ ਲੈ ਕੀ ਕਰ ਚੱਕ ਕੇ।
ਫੋਨ ਨਹੀਂ ਦਿੰਦੇ। ਗਿਰ ਗਿਆ, ਗਿਰ ਗਿਆ, ਲੜਾਈ ਮੈਂ ਗਿਰ ਗਿਆ।
ਹਾਏ ਵੇ ਤਾਂ ਸਾਰਾ ਵਜਨ ਦੇਤਾ ਵੇ ਉੜਨੇ ਆ।
ਇੱਧਰ ਇੱਧਰ ਆ ਜਾ ਮਾਂ।
ਹਾਏ ਖੜ ਜਾ ਵੇ।
ਲੈ ਮਾਂ, ਇੱਧਰ ਮੇਰੇ ਮੋਢੇ ਹੱਥ ਰੱਖ।
ਹਾਏ ਵੇ
ਮੈਂ ਇਹਨੂੰ ਛੋੜਦੇ ਨਹੀਂ।
ਮੈਂ ਪਲਾਸਟਰ ਲਵਾ ਲਿਆ ਵੇ।
ਲਵਾਉਂਗਾ ਮਾਂ, ਲਵਾਉਂਗਾ, ਲੈ।
ਇਹਦੇ ਚ ਕੀ ਪਾਉਂਦੇ ਨੇ ਚੂਰਨ ਚ? ਜ਼ਹਿਰ ਤਾਂ ਮੈਨੂੰ ਤਾਂ ਐ ਹੋ ਰਿਹਾ ਹੈਗਾ ਜਿਹਨੂੰ ਕੋਠੇ ਤੇ ਚੜ ਕੇ ਥੱਲੇ ਛਾਲ ਮਾਰ। ਪਤੰਗੇ ਜੇ ਲੜੀ ਜਾਂਦੇ ਨੇ ਪਿੰਡੇ ਦੇ, ਜਿਵੇਂ ਕੋਈ ਪੂਰੀਆਂ ਕਿੜੀਆਂ ਲੜਦੀਆਂ ਹੁੰਦੀਆਂ ਨੇ। ਪੁੱਛੂਗੀ ਇਹਦੇ ਬਾਪ ਨੂੰ ਵਿੱਚ ਕੀ ਪਾਇਆ ਹੋਇਆ ਹੁੰਦਾਗਾ।
ਮੈਂ ਅੰਦਰ ਭਾਲਦਾ ਫਿਰਦਾ, ਤੈਂ ਕਿਉਂ ਤੂੰ ਚੱਕਰ ਕੇ ਇਹ ਡੱਬਾ ਜਾ?
ਲੈ ਡੱਬੇ 'ਚ ਤੇਰੀ ਜਾਨ ਵੱਸਦੀ ਆ।
ਹੋਰ ਤੈਨੂੰ ਨਹੀਂ ਪਤਾ?
ਤੈਨੂੰ ਨੀ ਪਤਾ ਵੀ ਮੈਨੂੰ ਐਂ ਦੱਸ ਵੀ ਇਹਦੇ 'ਚ ਤਾਂ ਮੈਂ ਤਾਂ ਭੋਰਾ ਕੇ ਚੂਰਨ ਖਾ ਲਿਆ।
ਹੂੰ।
ਮੈਨੂੰ ਤਾਂ ਯਾਰ ਕੋਠੇ ਤੇ ਚੜ ਕੇ ਥੱਲੇ ਛਾਲ ਮਾਰ ਵੀ ਤੇਰੇ ਕਿਹੜਾ ਸੱਟ ਲੱਗੂਗੀ। ਪਤਾ ਨਹੀਂ ਕਾਹਤੋਂ ਦਿਲ ਨੂੰ ਦਲੇਰੀ ਜਿਹੀ ਹੋ ਰਹੀ ਹੈਗੀ।
ਉਹ ਬੋਲੇ ਟੱਬਰ ਭੁੱਕੀ ਆ ਇਹ।
ਭੁੱਕੀ?
ਹੋਰ।
ਇੰਨੀ ਤਾਕਤ ਹੁੰਦੀ ਹੈ ਇਹਦੇ ਚ?
ਉਹ ਤਾਕਤ ਕਾਹਨੂੰ ਹੁੰਦੀ ਐ, ਇਹਦੇ ਚ ਫੀਮ ਰਲਾਈ ਹੋਈ ਹੁੰਦੀ ਐ।
ਫੇਰ?
ਉਹ ਉਹਦੇ ਨਾਲ ਬੰਦਾ ਥੱਕਦਾ ਨਹੀਂ।
ਤਾਂ ਹੀ ਬਈ ਮੈਂ ਤੱਕੀ ਨਹੀਂ ਹੈਗੀ, ਸਾਰਾ ਕੰਮ ਕਰਤਾ ਮੈਂ ਤਾਂ ਗੱਦਾ ਗੱਦਾ ਹੈ, ਨਾਲੇ ਹਜੇ ਵੀ ਮੈਨੂੰ ਤਾਂ ਥਕੇਮਾ ਨਹੀਂ ਹੋ ਰਿਹਾ ਹੈਗਾ। ਅੱਗੇ ਮੇਰੇ ਉਹਦੇ ਕਦੇ ਲੱਤ ਦੁਖਣ ਲੱਗੀ, ਕਦੇ ਬਾਂਹ ਦੁਖਣ ਲੱਗੀ, ਮੈਂ ਤਾਂ ਐ ਥੱਕ ਜਾਂਦੀ ਹੁੰਦੀ ਸੀਗੀ।
ਓਏ ਇਹਦੇ ਨਾਲ ਬੰਦਾ ਥੱਕਦਾ ਨਹੀਂ ਹੈਗਾ, ਤਾਂ ਹੀ ਤਾਂ ਤੂੰ ਆਹ ਕੱਲੀਏ ਬੁੜਬੁੜ ਲੱਗ ਰਹੀ ਐ ਕਰਨ। ਕਿੰਨੀ ਕੁ ਖਾਧੀ ਐ?
ਹਾਏ, ਇੰਨੀ ਕੁ ਖਾਧੀ।
ਇੰਨੀ?
ਹਾਂ, ਇੰਨੀ ਨਾਲ ਕੀ ਹੁੰਦਾ ਇੰਨੀ?
ਇੰਨੀ ਥੋੜੀ ਨਹੀਂ ਹੈਗੀ ਇਹ, ਬੀਕਾਨੇਰ ਤੋਂ ਮੰਗਾਈ ਆ ਮੈਂ।
ਬੀਕਾਨੇਰ ਤੋਂ?
ਹੋਰ।
ਤੂੰ ਐਂ ਕਰ, ਆ ਤਾਂ ਮੈਨੂੰ ਦੇ ਦੇ, ਤੂੰ ਆਪਦੀ ਕਿਲੋ ਹੋਰ ਲਿਆਈ।
ਨਾ, ਇਹ ਮੂੰਗੀ ਮਸਰੀ ਦੀ ਦਾਲ ਐ, ਕਿਲੋ ਹੋਰ ਲਿਆਉਣ ਨੂੰ?
ਕਿਉਂ?
10,000 ਦੀ ਕਿਲੋ ਆਉਂਦੀ ਆ ਇਹ।
ਅੱਧੀ ਕਿਲੋ ਲਿਆਈ।
ਅੱਧੀ?
ਖਾਂਦਾ ਤਾਂ ਫੇਰ ਵੀ ਆ ਤੂੰ। 10,000 ਇੰਨੀ ਝੂਠ ਬੋਲਦਾ ਮੇਰੇ ਕੋਲੇ, ਇੰਨੀ ਮਹਿੰਗੀ ਥੋੜੀ ਹੁੰਦੀ ਹੈਗੀ। 10,000 ਨੂੰ ਕਿ ਸਿਆਉਣਾ ਇਹ।
ਉਹ ਇੰਨੀ ਓ ਮਹਿੰਗੀ। ਉਹ ਮਹਿੰਗੀ ਇੰਨੀ ਓ ਆ ਬਾਬਾ, ਪਹਿਲਾਂ ਹੀ ਸਾਰਾ ਟੱਬਰ ਤੁਸੀਂ ਕੋਈ ਕੁਛ ਖਾਈ ਜਾਂਦਾ, ਕੋਈ ਕੁਛ ਖਾਈ ਜਾਂਦਾ। ਪਹਿਲਾਂ ਉਹਦੇ ਚੋਂ ਅੱਧੀ ਦਾ ਉਹ ਖਾ ਗਿਆ ਬੱਡੜ।
ਫਿਰ ਕੀ ਹੋ ਗਿਆ? ਦੇਖੋ ਆ ਗਿਆ।
ਫੇਰ ਉਹ ਤੂੰ ਆਹ ਡੋਲ ਨਾ ਦਈ।
ਨਹੀਂ ਡੁੱਲਦੀ ਹੈਗੀ।
ਲੈ ਹੈ ਦੇਖ, ਉਰਾਂ ਫੜਾ ਲੈ ਮੈਂ।
ਰਲਾਉਣੀ ਆ ਮੈਂ ਤਾਂ, ਵਿੱਚ ਰਲ ਜੂਗਾ ਸਮਾਨ ਜਿਹੜਾ ਹੋਰ ਪਾਇਆ ਹੋਇਆ ਇਹਦੇ ਚ।
ਉਹ ਦੇ ਦੇ, ਮੈਂ ਪੂਰਾ ਉਹ ਚਮਚਾ ਖਾ ਲਾ, ਮੇਰੇ ਹੱਡ 'ਚ ਦੁਖੀ ਜਾਂਦੇ ਨੇ।
ਮੋਟੀ ਜੀ ਜ਼ਿਆਦੇ ਹੈਗੀ। ਕਿਉਂ ਤਾਂ ਖਾਧੀ ਨਹੀਂ ਹੈਗੀ ਪਹਿਲਾਂ?
ਮੈਂ ਲਈ ਤਾਂ ਤੂੰ ਬੈਠੀ ਆ, ਮੈਂ ਕਿੱਥੇ ਖਾ ਲਈ?
ਬੜਾ ਪੰਗਾ ਛੜਿਆ ਬਈ। ਮੇਰੇ ਨਾ ਹੋਰ ਲੋਟ ਜੇ ਸਰੀਰ ਜਿਹਾ ਹੋਰ ਲੋਟ ਹੋ ਜਾਂਦਾ ਗਾ।
ਚਾਹ ਤਾਂ ਨਹੀਂ ਪੀਤੀ ਤਾਂ ਨਾਲ?
ਹਾਂ ਹਾਂ, ਪੀਤੀ ਦੀ।
ਉਹ ਇਹਨੇ ਤਾਂ ਨਸ਼ਾ ਕਰ ਤਾਂ ਹੀ ਤਾਂ ਫਿਰ
ਪਹਿਲਾਂ ਖਾ ਲਈ ਥੋੜੀ ਜਿਹੀ, ਤਾਂ ਮੈਂ ਥੋੜੀ ਜਿਹੀ ਮੈਂ ਹੋਰ ਖਾ ਲਈ ਹੁਣ।
ਦੋ ਵਾਰੀ ਖਾ ਲਈ।
ਪਹਿਲਾਂ ਚਾਹ ਨਾਲ ਖਾ ਲਈ ਤੇ ਹੁਣ ਊਂ ਖਾ ਲਈ।
ਹੁਣ ਬਣਨਗੇ ਤੇਰੇ ਚੱਕਰ, ਦੇਖਦੀ ਰਹਿ ਤੂੰ।
ਹਾਏ ਮੈਂ ਮਰ ਜਾ, ਫਿਰ ਹੁਣ ਕੀ ਹੋਊਗਾ?
ਉਹ ਹੋਣਾ ਕੀ ਐ, ਤੂੰ ਹੁਣ ਮੇਰੇ ਹਿਸਾਬ ਨਾਲ ਅੱਜ ਤਾਂ ਤੂੰ
ਆ ਚੱਲ ਤੂੰ ਪਈ ਰਹਿਣ ਦੇ, ਚੱਲ ਤੂੰ, ਮੈਂ ਤਾਂ ਪੈਣੀ ਆ ਪੈਂਦਾ, ਪੈ ਕੇ ਫਿਰ ਸੈੱਟ ਜੇ ਹੋਊਗੀ ਸਰੀਰ ਜਾ।
ਉਹ ਇਹਨੇ ਪੈਣ ਕੋਈ ਨਹੀਂ ਦੇਣਾ ਤੈਨੂੰ।
ਹਾਂ।
ਇਹਦਾ ਕੰਮ ਕਰਨ ਵਾਲਿਆਂ ਵਾਸਤੇ ਹੁੰਦੀ ਐ, ਬੰਦਾ ਥੱਕਦਾ ਨਹੀਂ।
ਹੁਣ ਕੰਮ ਤਾਂ ਮੈਂ ਸਾਰੇ ਕਰਦੇ, ਹੁਣ ਮੈਂ ਕਿੱਥੇ ਜਾਵਾਂ ਚੰਗਾ ਆਪਦੀ ਐਂ ਕਰੀ, ਥੋੜੀ ਜਿਹੀ ਦੇ ਦੀ ਮੈਨੂੰ ਇਹ ਚੋਂ ਕੱਟ ਕੇ।
ਤੂੰ ਨਾ ਖਾਈ ਅੱਜ, ਖਾ ਲਈ ਭੁਲੇਖੇ ਨਾਲ ਖਾ ਲਈ, ਇਹ ਨਾ ਖਾਇਆ ਕਰ।
ਅੱਛਾ।
ਹਾਂ ਪੈ ਜਾ, ਅਸਲ 'ਚ ਤਾਂ ਪਿਆ ਹੀ ਨਹੀਂ ਜਾਣਾ ਤੇਰੇ ਤੋਂ। ਦੇਖਦਾ ਜੇ ਤੈਨੂੰ ਮੰਜਾ ਨਾ ਨਾ ਘੁੰਮਿਆ ਤੇਰਾ ਤਾਂ ਕਹੀਂ।
ਅੱਛਾ, ਕਮਾਲ ਆ, ਮੈਨੂੰ ਤਾਂ ਅੱਜ ਸਾਰੇ ਵਧੀਆ ਵਧੀਆ ਲੱਗੀ ਜਾਂਦੇ ਨੇ, ਕਿਸੇ ਤੇ ਗੁੱਸਾ ਜਿਹਾ ਵੀ ਨਹੀਂ ਆਉਂਦਾ ਹੈਗਾ। ਹੈਂ, ਇੰਨਾ ਮਿੱਠਤ ਹੁੰਦੀ ਹੈ ਇਹਦੇ ਵਿੱਚ। ਐਂ ਕਰੂੰਗੀ, ਇਹਦੇ ਬਾਪ ਤੋਂ ਚੋਰੀਓ ਨਾ ਥੋੜੀ ਜਿਹੀ ਕੱਟ ਲਊਂਗੀ, ਖਾ ਲਿਆ ਕਰੂੰਗੀ ਥੋੜੀ ਥੋੜੀ, ਕੁਛ ਨਹੀਂ ਹੁੰਦਾ, ਇਹ ਚ ਤਾਂ ਤਾਕਤ ਹੀ ਜੀ ਹੈ, ਤਾਕਤ ਬਣੀ ਰਿਹਾ ਕਰੂਗੀ ਸਰੀਰ 'ਚ। ਐ ਨਹੀਂ ਸਾਰਾ ਦਿਨ ਥੱਕ ਜਾਂਦੀ ਆ ਮੈਂ ਤਾਂ ਕੰਮ ਕਰਦੀ ਕਰਦੀ। ਥੋੜੀ ਜਿਹੀ ਐਂ ਕਰੂੰਗੀ, ਬਹੂ ਨੂੰ ਵੀ ਖਵਾ ਦਿਆ ਕਰੂੰਗੀ। ਉਹ ਕਹਿ ਦਿੰਦੀ ਆ ਨਾ ਵੀ ਮੇਰੇ ਤੋਂ ਤਾਂ ਕੰਮ ਨਹੀਂ ਹੁੰਦਾ, ਮੈਂ ਸਾਰਾ ਦਿਨ ਕੰਮ ਕਰਦੀ ਆ, ਮੈਂ ਕੰਮ ਕਰਦੀ ਆ, ਤੁਸੀਂ ਤਾਂ ਕੰਮ ਨਹੀਂ ਕਰਦੇ। ਥੋੜੀ ਜਿਹੀ ਖਵਾ ਦਿਆ ਕਰੂੰਗੀ ਉਹਨੂੰ, ਕਹਿ ਦੂੰਗੀ ਤਾਕਤ ਇਹਦੇ 'ਚ ਤਾਂ ਖਾ ਲੈ, ਪੰਜੀਰੀ ਆ ਪੰਜੀਰੀ ਚਾਹ ਨਾਲ। ਹਾਂ, ਰੌਣਾ ਕਰਦੇ ਪੈਣੀ ਆ ਪੈਂਦਾ ਝੱਟ, ਫਿਰ ਸੈੱਟ ਜੇ ਹੋ ਜਾਊਂਗੀ। ਇਹਦਾ ਬਾਪ ਕਹਿੰਦਾ ਪੈ ਜਾ। ਆਏ ਹਾਏ।